ਜੈਸੇ ਕਿ ਦੇਖਦੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਤੁਸੀਂ ਸੀਸੀ ਫੁਟੇਜ ਦੇਖ ਰਹੇ ਹੋ। ਇਸ ਸੀਸੀ ਫੁਟੇਜ ਦੇ ਵਿੱਚ ਹੈ ਤਾਂ ਇਹ ਕਾਫੀ ਦੂਰ ਤੋਂ, ਪਰ ਤੁਸੀਂ ਅੱਗੇ ਜਾ ਕੇ ਦੇਖੋਗੇ ਵੀ ਅੱਗ ਮੱਚਦੀ ਦਿਸਦੀ ਪਈ ਹੈ। ਇਹ ਪਿੰਡ ਕਾਲੇਕੇ ਦੀ ਸੀਸੀ ਫੁਟੇਜ ਆਈ ਹੈ, ਕਿਉਂਕਿ ਪਤਾ ਲੱਗਾ ਹੈਗਾ ਵੀ ਬੀਤੀ ਰਾਤ ਗਿਆਰਾਂ ਵਜੇ ਦੇ ਕਰੀਬ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਇਹ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜੋ ਕਿ ਉੱਥੋਂ ਦੇ ਨੇੜੇ ਦੇ ਲੋਕਾਂ ਵੱਲੋਂ ਜਿਹੜੀ ਸੀਸੀ ਫੁਟੇਜ ਲਈ ਗਈ ਹੈ ਤੇ ਉਹ ਸਾਨੂੰ ਭੇਜੀ ਗਈ ਹੈ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਕਾਲੇਕੇ ਜਿਹੜਾ ਥਾਣਾ ਬਾਘਾਪੁਰਾਣਾ ਦੇ ਅਧੀਨ ਪੈਂਦਾ ਹੈਗਾ, ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਕਿਸ ਦੀ ਜ਼ਮੀਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਤਾ ਲੱਗਾ ਰਾਤ ਗਿਆਰਾਂ ਵਜੇ ਦੇ ਕਰੀਬ ਕਾਲੇਕੇ ਕੋਠਿਆਂ 'ਚ ਅ, ਕਿਸੇ ਸ਼ਰਾਰਤੀ ਅਨਸਰ ਵੱਲੋਂ ਗੁਰਮੇਲ ਸਿੰਘ, ਹਰਮੇਲ ਸਿੰਘ ਦੀ ਕਣਕ ਦੇ ਨਾੜ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਵੀ ਦੇਖੋ ਸ਼ਰਾਰਤਾਂ ਕਿਵੇਂ ਲੋਕ ਕਰਦੇ ਪਏ ਆ। ਤੇ ਪਿਛਲੇ ਦਿਨੀ ਆਪਾਂ ਕੁਝ ਵੀਡੀਓ ਵੀ ਦੇਖੀਆਂ ਜਿਨ੍ਹਾਂ ਦੇ ਵਿੱਚ ਲੋਕ ਜਾਣਬੁੱਝ ਕੇ ਅੱਗ ਲਾ ਰਹੇ ਹੈਗੇ ਆ ਤੇ ਇਹ ਵਿਚਾਰ ਚਰਚਾ ਵੀ ਹੋ ਰਹੀ ਸੀ, ਇਕੱਲਾ ਪੰਜਾਬ ਦੇ ਵਿੱਚ ਹੀ ਕਿਉਂ ਇੰਨੀ ਜ਼ਿਆਦਾ ਕਣਕ ਨੂੰ ਅੱਗ ਲਾ ਰਹੀ ਹੈ, ਲੱਗ ਰਹੀ ਹੈ, ਪਰ ਲੋਕ ਸ਼ਰਾਰਤਾਂ ਜ਼ਰੂਰ ਕਰ ਰਹੇ ਆ। ਤੁਸੀਂ ਆਹ ਤਸਵੀਰਾਂ 'ਚ ਵੇਖ ਰਹੇ ਹੋ ਜਿੱਥੇ ਅੱਗ ਲਾ ਦਿੱਤੀ ਗਈ ਹੈ ਤੇ ਤੁਸੀਂ ਇਹ ਕਾਫੀ ਦੂਰ ਦੀ ਜਿਹੜੀ ਸੀਸੀ ਫੁਟੇਜ ਹੈਗੀ ਆ ਤੇ ਲੋਕਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ, ਕੋਈ ਬੰਦਾ ਅਣਪਛਾਤਾ ਵਿਅਕਤੀ ਸਾਈਕਲ ਤੇ ਆਉਂਦਾ ਤੇ ਉਸ ਵੱਲੋਂ ਅੱਗ ਲਾ ਕੇ ਉੱਥੋਂ ਚਲਿਆ ਜਾਂਦਾ ਤੇ ਭਾਵੇਂ ਉਹ ਕਣਕ ਨਹੀਂ ਸੀ ਪਰ ਤਾਂ ਨਾੜ ਸੀ, ਪਰ ਉਹਨੇ ਸ਼ਰਾਰਤ ਤਾਂ ਕੀਤੀ ਹੈ ਵੀ ਉੱਥੇ ਜਿਹੜੀ ਕਣਕ ਦੇ ਨਾੜ ਨੂੰ ਅੱਗ ਲਾ ਕੇ ਬੰਦਾ ਚਲਿਆ ਜਾਂਦਾ। ਤੇ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਅੱਗ ਲੱਗ ਵੀ ਗਈ ਤੇ ਲੋਕਾਂ ਵੱਲੋਂ ਚਲੋ ਸਮੇਂ ਸਿਰ ਬੁਝਾ ਲਈ ਗਈ। ਤੇ ਤੁਹਾਨੂੰ ਮੈਂ ਦੱਸਿਆ ਕਿੰਨਾ ਦਾ ਨਾੜ ਸੀਗਾ, ਇਹ ਨਾੜ ਸੀ ਗੁਰਮੇਲ ਸਿੰਘ, ਹਰਮੇਲ ਸਿੰਘ। ਇਹ ਪਿੰਡ ਕਾਲੇਕੇ ਦੇ ਕੋਠਿਆਂ ਵਿੱਚ ਰਹਿੰਦੇ ਹੈਗੇ ਆ, ਜਿੱਥੇ ਇਹ ਸਾਰੀ ਸ਼ਰਾਰਤ ਕੀਤੀ ਗਈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜਦੋਂ ਪੁਲਿਸ ਜਾਂਚ ਕਰੂਗੀ ਜਾਂ ਦੇਖੂਗੀ, ਪਤਾ ਲੱਗੇਗਾ ਵੀ ਇਹ ਕੌਣ ਲੋਕ ਹੈ ਜਿਹੜੇ ਇਹ ਸ਼ਰਾਰਤਾਂ ਕਰਦੇ ਪਏ ਆ, ਇੱਕ ਦੂਜੇ ਨਾਲ ਆਪਣੀਆਂ ਆਪਣੀਆਂ ਕੀੜਾਂ ਕੱਢਣ ਦੀ ਕੋਸ਼ਿਸ਼ ਕਰਦੇ ਪਏ ਆ, ਜਾਣ ਬੁੱਝ ਕੇ ਕਣਕਾਂ ਨੂੰ ਜਾਂ ਨਾੜ ਨੂੰ ਅੱਗ ਲਗਾ ਰਹੇ ਹੈਗੇ ਆ। ਇਹ ਕੁਦਰਤੀ ਆਫਤ ਵੱਖਰੀ ਹੁੰਦੀ ਆ, ਪਰ ਜਿਹੜੇ ਲੋਕ ਘਟੀਆਪਨ ਦਾ ਮੁਜ਼ਾਹਰਾ ਕਰਦੇ ਆ, ਉਹਨਾਂ ਵੱਲੋਂ ਜਿਹੜੇ ਇਹ ਅੱਗਾਂ ਲਾ ਕੇ ਲੋਕਾਂ ਨਾਲ ਦੁਸ਼ਮਣੀਆਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੇ ਇਹ ਬਿਲਕੁਲ ਇਹ 'ਤੇ ਵਿਚਾਰ ਕਰਨ ਦੀ ਜ਼ਰੂਰਤ ਹੈਗੀ ਆ, ਧਿਆਨ ਦੇਣ ਦੀ ਜ਼ਰੂਰਤ ਹੈਗੀ ਆ। ਜਿਹੜੇ ਆਪੋ ਆਪਣੇ ਖੇਤਾਂ 'ਚ ਅਗਰ ਕਿਸੇ ਦੇ ਨਾੜ ਜਾਂ ਕਣਕ ਖੜੀ ਆ ਗਿਆ, ਜ਼ਰੂਰ ਧਿਆਨ ਦੇਵੋ, ਖੇਤਾਂ 'ਚ ਜਾਵੋ, ਤਾਂ ਕਿ ਲੋਕ ਸ਼ਰਾਰਤਾਂ ਕਰਦੇ ਪਏ ਆ। ਤੇ ਬੀਤੀ ਰਾਤ ਗਿਆਰਾਂ ਵਜੇ ਦੀ ਘਟਨਾ ਜਿਹੜੀ ਪਿੰਡ ਕਾਲੇਕੇ ਜਿਹੜਾ ਬਾਘਾਪੁਰਾਣਾ ਦੇ ਵਿੱਚ ਪੈਂਦਾ ਹੈਗਾ, ਜਿੱਥੇ ਇਹ ਕਿਸੇ ਬੰਦੇ ਵੱਲੋਂ ਅੱਗ ਲਾ ਕੇ ਨਾੜ ਸਾੜਨ ਦੀ ਉਹਨਾਂ ਦੀ ਜਿਹੜੀ ਪੂਰੀ ਦੀ ਪੂਰੀ ਜਿਹੜੀ ਅ, ਤੂੜੀ ਬਣਾਉਣ ਵਾਲੀ ਬਾਕੀ ਪਈ ਸੀ, ਉਹ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਆਪਦੀ ਜਿਹੜਾ ਉਹ ਘਟੀਆ ਮਾਨਸਿਕਤਾ ਦਾ ਮੁਜ਼ਾਹਰਾ ਕੀਤਾ ਗਿਆ। ਇਹ ਕੌਣ ਲੋਕ ਸੀ, ਕੌਣ ਸੀ, ਕਿਵੇਂ ਸੀ, ਪਰ ਇਸ ਦਾ ਜਾਂਚ ਤਾਂ ਪੁਲਿਸ ਹੀ ਕਰ ਸਕਦੀ ਆ। ਪਰ ਸੀਸੀ ਫੁਟੇਜ ਜਿਹੜੀ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਇਹ ਪਿੰਡ ਕਾਲੇਕੇ ਦੀ ਹੈਗੀ ਆ, ਜਿੱਥੇ ਰਾਤ ਗਿਆਰਾਂ ਵਜੇ ਗੁਰਮੇਲ ਸਿੰਘ ਤੇ ਹਰਮੇਲ ਸਿੰਘ ਦਾ ਜਿਹੜਾ ਨਾੜ ਖੜਾ ਸੀ ਆ, ਉਸ ਨੂੰ ਅੱਗ ਲਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਉਹ ਅੱਗ ਜੇ ਅਗਰ ਲੱਗ ਜਾਂਦੀ ਜਾਂ ਹੋਰ ਦੇਰ ਰਾਤ ਲੱਗਦੀ ਤਾਂ ਸ਼ਾਇਦ ਪਤਾ ਨਹੀਂ ਕਿੱਥੋਂ ਤੱਕ ਜਿਹੜੀ ਉਹ ਚੀਜ਼ ਪਹੁੰਚ ਜਾਣੀ ਆ। ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਕੋਈ ਬੰਦਾ ਜਿਹੜਾ ਆਉਂਦਾ ਹੈਗਾ, ਅੱਗ ਲਾ ਕੇ ਉਹ ਸਾਈਕਲ ਤੇ ਚਲਿਆ ਜਾਂਦਾ ਹੈਗਾ। ਇਹ ਪਿੰਡ ਦੇ ਲੋਕਾਂ ਦਾ ਵੀ ਇਹੀ ਗੱਲ ਕਹਿਣੀ ਹੈਗੀ ਆ। ਇਸ ਸੰਬੰਧੀ ਅਸੀਂ ਅ, ਪਿੰਡ ਦੇ ਜਿਹੜੇ ਵਸਨੀਕ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ।
ਹਾਂਜੀ, ਆ ਨਾ ਆਹ ਖੂੰਜੇ ਚੋਂ ਅੱਗ ਲਾਈ ਗਈ ਆ। ਇੱਧਰੋਂ ਬੰਦਾ ਸਾਈਕਲ ਤੇ ਆਇਆ ਏ, ਇੱਥੋਂ ਆਏ ਸਾਈਕਲ ਮੋੜ ਕੇ ਇੱਥੇ ਸਟੈਂਡ ਲਾ ਕੇ ਇੱਥੇ ਅੱਗ ਲਾਈ ਸੀ। ਇਹ ਹਵਾ ਘੱਟ ਹੋਣ ਕਰਕੇ ਅੱਗ ਹੌਲੀ ਹੌਲੀ ਤੁਰੀ ਗਈ ਤੇ ਜਦੋਂ ਗਾਂਹ ਫੋਨ ਗਏ ਪਤਾ ਲੱਗਿਆ ਤੇ ਇੰਨਾ ਏਰੀਆ ਮੱਚ ਚੁੱਕਿਆ ਸੀ। ਤੇ ਗਾਂਹ ਫਿਰ ਉਹਨਾਂ ਨੇ ਹਲ ਲੈ ਕੇ ਆਂਦੇ ਜਦੋਂ ਫੋਨ ਗਏ ਆ ਤੇ ਉਹਨਾਂ ਨੇ ਮੂਹਰੇ ਆ ਕੇ ਹਲ ਮਾਰੇ ਆ। ਆ ਵੀ ਇੱਧਰ ਹਲ ਮਾਰੇ ਗਏ ਆ ਤੇ ਕੁਛ ਪਾਣੀ ਦੀਆਂ ਢੋਲੀਆਂ ਲਿਆ ਕੇ ਪਾਣੀ ਛਿੜਕਿਆ ਗਿਆ ਏ। ਜੇ ਕਿਤੇ ਹਵਾ ਵੱਧ ਚੱਲਦੀ ਹੁੰਦੀ ਤੇ ਇਹਦਾ ਨੁਕਸਾਨ ਬਹੁਤ ਹੋਣਾ ਸੀ, ਕਿਉਂਕਿ ਇਹ ਸਾਰਾ ਏਰੀਆ ਉਹ ਤੱਕ ਸੂਏ ਤੱਕ ਹੀ ਨਾੜ ਖੜਾ ਏ। ਕਣਕ ਤੂੜੀ ਬਣਾਉਣ ਵਾਲੀ ਪਈ ਆ, ਹੋ ਸਕਦਾ ਵਿੱਚ ਕੋਈ ਕਣਕ ਵੀ ਹੋਵੇ, ਕੋਈ ਅੱਧਾ ਕਿੱਲਾ ਕਿੱਲਾ ਕਿਸੇ ਦੀ, ਤੇ ਸਾਰਾ ਏਰੀਆ ਹੀ ਮੱਚਣਾ ਸੀ। ਆ ਸਾਰਾ ਏਰੀਆ ਹੀ ਪਿਆ ਹਜੇ ਜੀ। ਉਹ ਖੂੰਜੇ ਤੋਂ ਅੱਗ ਲਾਈ ਆ ਤੇ ਇੰਨਾ ਮੱਚਿਆ ਸੀ, ਹਵਾ ਥੋੜੀ ਕਰਕੇ ਹਜੇ ਜਾਣੀ ਕਿ, ਤੇ ਉਦੋਂ ਪਾਣੀ ਛਿੜਕਿਆ ਗਿਆ ਤੇ ਹਲ ਮਾਰੇ ਗਏ ਆ ਤੇ ਫੇਰ ਕਿਤੇ ਜਾ ਕੇ ਕਾਬੂ ਪਾਇਆ, ਨਹੀਂ ਤਾਂ ਬਹੁਤ ਨੁਕਸਾਨ ਹੋਣਾ ਸੀ।